ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇਹ ਉਪਾਅ ਤੇ ਜਾਣਕਾਰੀ ਲੈ ਕੇ ਆਏ ਹਾਂ ਜੀ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਕੱਲ੍ਹ ਨੂੰ ਰੱਖੜੀ ਦਾ ਤਿਉਹਾਰ ਹੈ ਤੇ ਰੱਖੜੀ ਦੇ ਤਿਉਹਾਰ ਤੇ ਸਾਨੂੰ ਭੁੱਲ ਕੇ ਵੀ ਇਹ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ। ਜੇਕਰ ਅਸੀਂ ਇਹਨਾਂ ਗਲਤੀਆਂ ਨੂੰ ਕਰਦੇ ਹਾਂ ਤੇ ਸਾਨੂੰ ਗਰੀਬੀ ਦਾ ਸਾਹਮਣਾ ਕਰਨਾ ਪੈਂਦਾ, ਸਾਡੇ ਘਰ ਦੇ ਵਿੱਚ ਗਰੀਬੀ ਦਾ ਵਾਸ ਹੋ ਜਾਂਦਾ ਹੈ, ਕਦੇ ਵੀ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ। ਸੋ ਇਸੇ ਤਰੀਕੇ ਦੇ ਨਾਲ ਕਈ ਵਾਰ ਸਾਡੇ ਤੋਂ ਜਾਣੇ ਅਣਜਾਣੇ ਦੇ ਵਿੱਚ ਕੁਝ ਅਜਿਹੀਆਂ ਗਲਤੀਆਂ ਹੋ ਜਾਂਦੀਆਂ ਨੇ, ਜਿਨ੍ਹਾਂ ਗਲਤੀਆਂ ਦੇ ਕਰਕੇ ਸਾਡੇ ਘਰ ਦੇ ਵਿੱਚ ਮਾਤਾ ਲਕਸ਼ਮੀ ਰੁੱਸ ਕੇ ਚਲੀ ਜਾਂਦੀ ਹੈ। ਮਾਤਾ ਲਕਸ਼ਮੀ ਜੀ ਦਾ ਸਾਡੇ ਘਰ ਦੇ ਵਿੱਚ ਵਾਸ ਨਹੀਂ ਹੁੰਦਾ। ਸੋ ਉਹ ਕਿਹੜੀਆਂ ਗਲਤੀਆਂ ਨੇ ਜਿਹੜੀਆਂ ਸਾਨੂੰ ਭੁੱਲ ਕੇ ਵੀ ਰੱਖੜੀ ਦੇ ਤਿਉਹਾਰ ਤੇ ਬਿਲਕੁਲ ਵੀ ਨਹੀਂ ਕਰਨੀਆਂ ਚਾਹੀਦੀਆਂ, ਇਹ ਸਾਰੀ ਜਾਣਕਾਰੀ ਤੇ ਕੁਝ ਛੋਟੇ-ਛੋਟੇ ਉਪਾਅ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝੇ ਕਰਨ ਵਾਲੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਇਸ ਵਾਰ ਬਹੁਤ ਸਾਰੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਰੱਖੜੀ ਅੱਠ ਅਗਸਤ ਨੂੰ ਮਨਾਉਣੀ ਚਾਹੀਦੀ ਚਾਹੀਦੀ ਹੈ ਤੇ ਨਾਲ ਹੀ ਕੁਝ ਲੋਕ ਮੰਨਦੇ ਨੇ ਤੇ ਇਸ ਦੇ ਨਾਲ ਹੀ ਕੁਝ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਨੌਂ ਅਗਸਤ ਨੂੰ ਰੱਖੜੀ ਦਾ ਤਿਉਹਾਰ ਮਨਾਉਣਾ ਸ਼ੁਭ ਹੋਵੇਗਾ। ਇਸ ਲਈ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਰੱਖੜੀ ਦਾ ਤਿਉਹਾਰ ਇਸ ਦਿਨ ਮਨਾਇਆ ਜਾਵੇਗਾ, ਇਸ ਦੀ ਸਹੀ ਤਰੀਕ ਕੀ ਹੈ, ਅੱਠ ਅਗਸਤ ਹੈ ਜਾਂ ਫਿਰ ਨੌਂ ਅਗਸਤ ਹੈ। ਤੇ ਇਸ ਦੇ ਨਾਲ ਹੀ ਅਸੀਂ ਤੁਹਾਨੂੰ ਭਾਦਰਾ ਕਾਲ ਦਾ ਸਮਾਂ ਵੀ ਦੱਸਾਂਗੇ, ਕਿਉਂਕਿ ਇਸ ਵਾਰ ਰੱਖੜੀ ਭਾਦਰਾ ਕਾਲ ਦੇ ਪਰਛਾਵੇਂ ਹੇਠ ਹੋਵੇਗੀ। ਇਸ ਲਈ ਤੁਹਾਡੇ ਲਈ ਰੱਖੜੀ ਬੰਨ੍ਹਣ ਦਾ ਸ਼ੁਭ ਸਮਾਂ ਜਾਣਨਾ ਬਹੁਤ ਹੀ ਜ਼ਰੂਰੀ ਹੈ। ਤੇ ਅਸੀਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਰੱਖੜੀ ਵਾਲੇ ਦਿਨ ਕਿਹੜੀਆਂ-ਕਿਹੜੀਆਂ ਸਾਨੂੰ ਗਲਤੀਆਂ ਨੇ ਜੋ ਕਿ ਨਹੀਂ ਕਰਨੀਆਂ ਚਾਹੀਦੀਆਂ। ਰੱਖੜੀ ਦਾ ਤਿਉਹਾਰ ਭਰਾ ਤੇ ਭੈਣ ਦੇ ਅਟੁੱਟ ਪਿਆਰ ਦਾ ਪ੍ਰਤੀਕ ਏ। ਇਸ ਦਿਨ ਭੈਣ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਦੀ ਏ ਤੇ ਉਸ ਦੀ ਲੰਬੀ ਉਮਰ ਤੇ ਸਿਹਤ ਦੀ ਕਾਮਨਾ ਕਰਦੀ ਤੇ ਭਰਾ ਵੀ ਆਪਣੀ ਭੈਣ ਦੀ ਹਮੇਸ਼ਾ ਰੱਖਿਆ ਕਰਨ ਦਾ ਵਾਅਦਾ ਕਰਦਾ ਹੈ। ਤੇ ਇਸੇ ਤਰੀਕੇ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਭਾਦਰ ਕਾਲ ਦੌਰਾਨ ਰੱਖੜੀ ਦਾ ਤਿਉਹਾਰ ਮਨਾਉਣਾ ਸ਼ਾਸਤਰਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਅਸ਼ੁਭ ਮੰਨਿਆ ਜਾਂਦਾ ਹੈ।
ਤੇ ਇਸ ਕਰਕੇ ਗਲਤੀ ਦੇ ਨਾਲ ਵੀ ਤੁਹਾਨੂੰ ਭਾਦਰ ਕਾਲ ਦੌਰਾਨ ਕਦੇ ਵੀ ਆਪਣੇ ਭਰਾ ਨੂੰ ਰੱਖੜੀ ਨਹੀਂ ਬੰਨ੍ਹਣੀ ਚਾਹੀਦੀ। ਇਸ ਦੇ ਪਿੱਛੇ ਇੱਕ ਪੁਰਾਣਿਕ ਕਹਾਣੀ ਹੈ। ਕਿਹਾ ਜਾਂਦਾ ਹੈ ਕਿ ਲੰਕਾਪਤੀ ਰਾਵਣ ਨੇ ਭਾਦਰ ਕਾਲ ਦੌਰਾਨ ਆਪਣੀ ਭੈਣ ਤੋਂ ਰੱਖੜੀ ਬੰਨ੍ਹਵਾਈ ਸੀ ਤੇ ਇੱਕ ਸਾਲ ਦੇ ਅੰਦਰ ਹੀ ਉਸ ਦਾ ਨਾਸ਼ ਹੋ ਗਿਆ ਸੀ। ਇਸ ਤੋਂ ਇਲਾਵਾ ਸ਼ਨੀ ਦੇਵ ਦੀ ਭੈਣ ਭਾਦਰ ਨੂੰ ਬ੍ਰਹਮਾ ਜੀ ਨੇ ਸਰਾਪ ਦਿੱਤਾ ਹੈ ਕਿ ਜੋ ਵੀ ਭਾਦਰ ਕਾਲ ਦੇ ਦੌਰਾਨ ਸ਼ੁਭ ਜਾਂ ਮਾੜਾ ਕੰਮ ਕਰਦਾ ਹੈ, ਫਿਰ ਜੇਕਰ ਤੁਸੀਂ ਕੋਈ ਵੀ ਸ਼ੁਭ ਕੰਮ ਕਰਦੇ ਹੋ ਤਾਂ ਉਸ ਦਾ ਨਤੀਜਾ ਹਮੇਸ਼ਾ ਅਸ਼ੁਭ ਹੀ ਰਹੇਗਾ। ਇਸ ਲਈ ਗਲਤੀ ਨਾਲ ਵੀ ਭਾਦਰ ਕਾਲ ਦੇ ਦੌਰਾਨ ਰੱਖੜੀ ਦਾ ਤਿਉਹਾਰ ਨਹੀਂ ਮਨਾਉਣਾ ਚਾਹੀਦਾ। ਰੱਖੜੀ ਦੀ ਸ਼ੁਰੂਆਤ ਪਿੱਛੇ ਕਈ ਕਹਾਣੀਆਂ ਹਨ ਤੇ ਉਹਨਾਂ ਦੇ ਵਿੱਚੋਂ ਇੱਕ ਦੇ ਅਨੁਸਾਰ ਜਦੋਂ ਯੁੱਧ ਦੌਰਾਨ ਭਗਵਾਨ ਕ੍ਰਿਸ਼ਨ ਦੇ ਅੰਗੂਠੇ ਦੇ ਵਿੱਚ ਸੱਟ ਲੱਗੀ ਤਾਂ ਦ੍ਰੋਪਦੀ ਨੇ ਕੱਪੜੇ ਦਾ ਇੱਕ ਟੁਕੜਾ ਬੰਨ੍ਹਿਆ ਤਾਂ ਭਗਵਾਨ ਕ੍ਰਿਸ਼ਨ ਨੇ ਲੋੜ ਪੈਣ ਤੇ ਮਦਦ ਕਰਨ ਦਾ ਵਾਅਦਾ ਵੀ ਕੀਤਾ ਤੇ ਭਗਵਾਨ ਵਿਸ਼ਨੂੰ ਨੂੰ ਰਾਜਾ ਬਾਲੀ ਦੇ ਬੰਧਨ ਤੋਂ ਮੁਕਤ ਕਰਨ ਦੇ ਲਈ ਮਾਂ ਲਕਸ਼ਮੀ ਨੇ ਰਾਜਾ ਬਾਲੀ ਨੂੰ ਰੱਖੜੀ ਬੰਨ੍ਹੀ। ਰਾਜਾ ਬਾਲੀ ਨੇ ਰੱਖਿਆ ਕਰਨ ਦਾ ਵਾਅਦਾ ਕੀਤਾ ਤੇ ਭਗਵਾਨ ਵਿਸ਼ਨੂੰ ਨੂੰ ਮੁਕਤ ਕਰ ਦਿੱਤਾ ਗਿਆ। ਤੇ ਇਸੇ ਤਰ੍ਹਾਂ ਰੱਖੜੀ ਦਾ ਤਿਉਹਾਰ ਮਾਂ ਲਕਸ਼ਮੀ ਨਾਲ ਜੁੜਿਆ ਹੋਇਆ। ਰੱਖੜੀ ਵਾਲੇ ਦਿਨ ਭੈਣਾਂ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਦੀਆਂ ਹਨ ਤੇ ਉਸ ਦੀ ਲੰਬੀ ਉਮਰ ਦੀ ਕਾਮਨਾ ਵੀ ਕਰਦੀਆਂ ਨੇ। ਇਸ ਲਈ ਇਸ ਦਿਨ ਭਰਾ ਤੇ ਭੈਣ ਦੋਵਾਂ ਨੂੰ ਇਸ਼ਨਾਨ ਕਰਨਾ ਚਾਹੀਦਾ ਹੈ ਤੇ ਜੇ ਸੰਭਵ ਹੋਵੇ ਤਾਂ ਨਵੇਂ ਕੱਪੜੇ ਪਾਉਣੇ ਚਾਹੀਦੇ ਨੇ, ਪਰ ਯਾਦ ਰੱਖੋ ਕਿ ਸ਼ੁਭ ਮੌਕਿਆਂ ਤੇ ਕਾਲੇ ਕੱਪੜੇ ਨਹੀਂ ਪਾਉਣੇ ਚਾਹੀਦੇ। ਕੱਪੜੇ ਪਾਉਣ ਤੋਂ ਬਾਅਦ ਇਕੱਠੇ ਭਗਵਾਨ ਦੀ ਪੂਜਾ ਕਰਨੀ ਚਾਹੀਦੀ ਹੈ। ਪੂਜਾ ਤੋਂ ਪਹਿਲਾਂ ਤੁਹਾਨੂੰ ਪੂਜਾ ਥਾਲੀ ਲਗਾਉਣੀ ਚਾਹੀਦੀ ਹੈ ਤੇ ਉਸ ਵਿੱਚ ਰੌਲੀ, ਚੰਦਨ, ਅਕਸਤ, ਰੱਖੜੀ ਤੇ ਮਠਿਆਈਆਂ ਆਦਿ ਤੇ ਸ਼ੁੱਧ ਘਿਓ ਦਾ ਦੀਵਾ ਰੱਖਣਾ ਚਾਹੀਦਾ। ਜੇਕਰ ਤੁਸੀਂ ਚਾਹੋ ਤਾਂ ਆਟੇ, ਮਿੱਟੀ ਜਾਂ ਫਿਰ ਪਿੱਤਲ ਦਾ ਦੀਵਾ ਵੀ ਬਣਾ ਸਕਦੇ ਹੋ, ਜਿਸ ਨਾਲ ਤੁਸੀਂ ਆਪਣੇ ਭਰਾ ਦੀ ਆਰਤੀ ਕਰੋਗੇ। ਹੁਣ ਸਭ ਤੋਂ ਪਹਿਲਾਂ ਇਸ ਪੂਜਾ ਦੀ ਥਾਲੀ ਨੂੰ ਭਗਵਾਨ ਨੂੰ ਸਮਰਪਿਤ ਕਰੋ ਤੇ ਭਗਵਾਨ ਦੇ ਗੁੱਟ ਤੇ ਪਹਿਲੀ ਰੱਖੜੀ ਬੰਨੋ, ਮੰਦਰ ਵਿੱਚ ਰੱਖੜੀ ਚੜਾਓ। ਇਸ ਤੋਂ ਬਾਅਦ ਤੁਹਾਡੇ ਭਰਾ ਨੂੰ ਪੂਰਬ ਜਾਂ ਉੱਤਰ ਵੱਲ ਮੂੰਹ ਕਰਕੇ ਬੈਠਣਾ ਚਾਹੀਦਾ ਹੈ ਤੇ ਭੈਣ ਦਾ ਮੂੰਹ ਪੱਛਮ ਵੱਲ ਹੋਣਾ ਚਾਹੀਦਾ ਹੈ ਤੇ ਰੱਖੜੀ ਤੇ ਘਰ ਦੇ ਮੰਦਰ ਵਿੱਚ ਪੂਜਾ ਦੀਆਂ ਰਸਮਾਂ ਪੂਰੀਆਂ ਹੋਣ ਤੋਂ ਬਾਅਦ ਭਗਵਾਨ ਗਣੇਸ਼ ਨੂੰ ਰੱਖੜੀ ਬੰਨੋ ਤੇ ਫਿਰ ਅੰਤ ਵਿੱਚ ਭਰਾ ਦੇ ਗੁੱਟ ਤੇ ਰੱਖੜੀ ਸਜਾਓ। ਫਿਰ ਸਭ ਤੋਂ ਪਹਿਲਾਂ ਰੌਲੀ, ਚੰਦਨ ਤੇ ਅਕਸਤ ਨਾਲ ਭਰਾ ਨੂੰ ਤਿਲਕ ਲਗਾਓ।
ਉਸ ਤੇ ਕੁਝ ਫੁੱਲ ਛਿੜਕੋ, ਜੇਕਰ ਫੁੱਲ ਆਦਿ ਨਾ ਹੋਣ ਤਾਂ ਚੌਲ ਛਿੜਕੋ ਤੇ ਅੰਤ ਵਿੱਚ ਭਰਾ ਦੀ ਆਰਤੀ ਕਰੋ। ਹੁਣ ਆਪਣੇ ਭਰਾ ਦੇ ਸੱਜੇ ਗੁੱਟ ਤੇ ਰੱਖੜੀ ਬੰਨੋ ਤੇ ਇਸ ਤੋਂ ਬਾਅਦ ਭਰਾ ਨੂੰ ਮਿਠਾਈ ਖਵਾਓ ਤੇ ਭਰਾ ਲਈ ਸ਼ੁਭ ਕਾਮਨਾਵਾਂ ਦਿਓ। ਰੱਖੜੀ ਬੰਨਣ ਤੋਂ ਬਾਅਦ ਭਰਾ ਨੂੰ ਆਪਣੀ ਭੈਣਾਂ ਦੀ ਰੱਖਿਆ ਕਰਨ ਦਾ ਵੀ ਵਾਅਦਾ ਕਰਨਾ ਚਾਹੀਦਾ ਹੈ ਕਿ ਭੈਣ, ਹਮੇਸ਼ਾ ਮੈਂ ਤੁਹਾਡੀ ਰੱਖਿਆ ਕਰਾਂਗਾ, ਮੈਂ ਤੁਹਾਡੀ ਹਰ ਇੱਛਾ ਪੂਰੀ ਕਰਾਂਗਾ, ਮੈਂ ਤੁਹਾਡੀ ਹਰ ਇੱਛਾ ਪੂਰੀ ਕਰਕੇ ਜੇਕਰ ਮਾਪੇ ਨਹੀਂ ਹਨ ਤਾਂ ਮੈਂ ਪਿਤਾ ਬਣ ਕੇ ਮਾਪਿਆਂ ਦੀ ਗੈਰ ਹਾਜ਼ਰੀ ਨੂੰ ਵੀ ਪੂਰਾ ਕਰਾਂਗਾ, ਤੁਹਾਡੀ ਹਰ ਇੱਛਾ ਪੂਰੀ ਕਰਾਂਗਾ, ਮਾਂ ਬਣ ਕੇ ਤੁਹਾਡਾ ਪਾਲਣ ਪੋਸ਼ਣ ਕਰਾਂਗਾ ਤੇ ਕਿਰਪਾ ਕਰਕੇ ਆਪਣੀਆਂ ਭੈਣਾਂ ਨੂੰ ਤੋਹਫੇ ਜ਼ਰੂਰ ਦਿਓ। ਇਸੇ ਤਰੀਕੇ ਦੇ ਨਾਲ ਰੱਖੜੀ ਦਾ ਤਿਉਹਾਰ ਦੋ ਹਜ਼ਾਰ ਪੱਚੀ ਵਿੱਚ ਨੌ ਅਗਸਤ ਸ਼ਨੀਵਾਰ ਨੂੰ ਮਨਾਇਆ ਜਾਵੇਗਾ। ਪੂਰਨਮਾਸ਼ੀ ਤਰੀਕ ਅੱਠ ਅਗਸਤ ਨੂੰ ਦੁਪਹਿਰ ਬਾਰ ਦੋ ਵੱਜ ਕੇ ਬਾਰਾਂ ਮਿੰਟ ਤੇ ਸ਼ੁਰੂ ਹੋਵੇਗੀ, ਨੌ ਅਗਸਤ ਨੂੰ ਦੁਪਹਿਰ ਇੱਕ ਚੌਵੀ ਵਜੇ ਖਤਮ ਹੋਵੇਗੀ। ਰੱਖੜੀ ਦਾ ਸ਼ੁਭ ਸਮਾਂ ਨੌ ਅਗਸਤ ਨੂੰ ਸਵੇਰੇ ਪੰਜ ਸੰਤਾਲੀ ਤੋਂ ਦੁਪਹਿਰ ਨੌ ਵਜੇ ਤੱਕ ਹੋਵੇਗਾ। ਇਸ ਸਾਲ ਰੱਖੜੀ ਵਾਲੇ ਦਿਨ ਭਾਦਰਾ ਛਾਇਆ ਵਿੱਚ ਹੋਵੇਗਾ ਤੇ ਰੱਖੜੀ ਵਾਲੇ ਦਿਨ ਭਾਦਰਾ ਸ਼ੁਰੂ ਹੋਣ ਦਾ ਸਮਾਂ ਸਵੇਰੇ ਪੰਜ ਸਤਵੰਜਾ ਤੋਂ ਬਾਅਦ ਵਿੱਚ ਇਹ ਦੁਪਹਿਰ ਇੱਕ ਬੱਤੀ ਵਜੇ ਤੱਕ ਰਹੇਗਾ। ਤੇ ਇਸ ਦੇ ਨਾਲ ਨਾਲ ਤੁਹਾਨੂੰ ਰੱਖੜੀ ਵਾਲੇ ਦਿਨ ਇੱਕ ਛੋਟਾ ਜਿਹਾ ਉਪਾਅ ਕਰਨ ਦੇ ਲਈ ਵੀ ਅਸੀਂ ਦੱਸਣ ਜਾ ਰਹੇ ਹਾਂ। ਜੇਕਰ ਰੱਖੜੀ ਤੇ ਜੇਕਰ ਕੋਈ ਵੀ ਭੈਣ ਅਜਿਹਾ ਉਪਾਅ ਕਰਦੀ ਹੈ ਤਾਂ ਦੁਨੀਆ ਦੀ ਕੋਈ ਵੀ ਸ਼ਕਤੀ ਉਸ ਨੂੰ ਅਮੀਰ ਬਣਨ ਤੋਂ ਨਹੀਂ ਰੋਕ ਸਕਦੀ। ਇਹ ਉਪਾਅ ਸਾਡੇ ਘਰ ਦੇ ਵਿੱਚ ਹੀ ਕੀਤਾ ਜਾਂਦਾ ਹੈ। ਭਰਾ ਨੂੰ ਉੱਚਾ ਅਹੁਦਾ ਮਿਲਦਾ ਹੈ, ਸਰਕਾਰੀ ਨੌਕਰੀ ਪ੍ਰਾਪਤ ਹੁੰਦੀ ਹੈ, ਕਾਰੋਬਾਰ ਜੇਕਰ ਮੌਸਮ ਸੁਸਤ ਹੋਵੇ ਤਾਂ ਕਾਰੋਬਾਰ ਉੱਡਦੇ ਪੰਛੀ ਵਾਂਗ ਚੱਲਣ ਲੱਗਦਾ ਹੈ। ਉਹ ਕਦੇ ਵੀ ਬੁਰੀ ਨਜ਼ਰ ਤੋਂ ਪ੍ਰਭਾਵਿਤ ਨਹੀਂ ਹੁੰਦਾ, ਉਹ ਕਿਸੇ ਹਾਦਸੇ ਵਿੱਚ ਨਹੀਂ ਮਰਦਾ। ਇਸ ਉਪਾਅ ਨੂੰ ਕਰਨ ਤੋਂ ਬਾਅਦ ਭਰਾ ਤੇ ਭੈਣ ਦੇ ਵਿਚਕਾਰ ਪਿਆਰ ਵੱਧਦਾ ਹੈ। ਇਸ ਲਈ ਧਿਆਨ ਦੇ ਨਾਲ ਸੁਣੋ ਕਿ ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ ਕੀ ਕਰਨਾ ਹੈ ਤੇ ਕਿਵੇਂ ਕਰਨਾ ਹੈ। ਸਭ ਤੋਂ ਪਹਿਲਾਂ ਤਾਂ ਆਪਣੇ ਭਰਾ ਨੂੰ ਰੱਖੜੀ ਬੰਨਣ ਤੋਂ ਬਾਅਦ ਆਪਣੇ ਹੱਥ ਵਿੱਚ ਕੁਝ ਪੈਸੇ ਲਓ ਤੇ ਆਪਣੀ ਮੁੱਠੀ ਬੰਦ ਕਰੋ ਤੇ ਇਸ ਨੂੰ ਆਪਣੇ ਭਰਾ ਉੱਤੇ ਸੱਤ ਵਾਰ ਚੜਾਓ। ਆਪਣੀ ਮੁੱਠੀ ਵਿੱਚ ਜੋ ਪੈਸਾ ਸੀ ਉਸ ਨੂੰ ਲੈ ਕੇ ਰੱਖੜੀ ਖਰੀਦੋ ਤੇ ਇਸ ਨੂੰ ਪਿੱਪਲ ਦੇ ਦਰਖਤ ਜਾਂ ਫਿਰ ਕਿਸੇ ਧਾਰਮਿਕ ਦਰਖਤ ਤੇ ਬੰਨੋ। ਦਰਖਤ ਤੇ ਤੁਸੀਂ ਤਿਲਕ ਲਗਾਓ, ਮਿੱਠਾ ਭੋਗ ਚੜਾਓ ਤੇ ਦਰਖਤ ਤੇ ਰੱਖੜੀ ਬੰਨੋ। ਇਹ ਤੁਹਾਡੇ ਭਰਾ ਦੀ ਰੱਖਿਆ ਕਰੇਗਾ ਤੇ ਉਹ ਜੇਤੂ ਹੋਵੇਗਾ। ਅਜਿਹਾ ਕਰਨ ਦੇ ਨਾਲ ਭੈਣ ਤੇ ਭਰਾ ਦੋਵਾਂ ਨੂੰ ਹੀ ਲਾਭ ਹੋਵੇਗਾ। ਭਰਾ ਕਦੇ ਵੀ ਬੁਰੀ ਨਜ਼ਰ, ਕਲਸਰਪ ਦੋਸ਼, ਪਿੱਤਰ ਦੋਸ਼, ਰਾਹੂ ਦੋਸ਼, ਸ਼ਨੀ ਦੋਸ਼ ਤੇ ਭਿਆਨਕ ਗਰੀਬੀ ਤੋਂ ਪ੍ਰਭਾਵਿਤ ਨਹੀਂ ਹੋਵੇਗਾ। ਜੇਕਰ ਇਹ ਉਪਾਅ ਰੱਖੜੀ ਵਾਲੇ ਦਿਨ ਕੀਤਾ ਜਾਵੇ ਤਾਂ ਭਰਾ ਨੂੰ ਅਮੀਰ ਬਣਨ ਤੋਂ ਕੋਈ ਵੀ ਨਹੀਂ ਰੋਕ ਸਕਦਾ। ਤਰੱਕੀ ਦਿਨ ਦੁੱਗਣੀ ਰਾਤ ਚੌਗੁਣੀ ਹੋ ਜਾਂਦੀ ਏ ਤੇ ਭੈਣ ਦਾ ਭਰਾ ਦੇ ਲਈ ਪਿਆਰ ਵੱਧਦਾ ਹੈ। ਘਰ ਦੇ ਵਿੱਚ ਇੰਨੀ ਦੌਲਤ ਆ ਜਾਂਦੀ ਹੈ ਕਿ ਤੁਸੀਂ ਇਸ ਨੂੰ ਸੰਭਾਲ ਨਹੀਂ ਪਾਓਗੇ। ਇਹ ਉਪਾਅ ਖਾਸ ਕਰਕੇ ਰੱਖੜੀ ਵਾਲੇ ਦਿਨ ਹੀ ਕੀਤਾ ਜਾਂਦਾ ਹੈ। ਇਹ ਸਾਲ ਵਿੱਚ ਸਿਰਫ ਇੱਕ ਵਾਰ ਆਉਂਦਾ ਹੈ। ਕੌਣ ਜਾਣਦਾ ਹੈ ਕਿ ਇਹ ਤੁਹਾਡੀ ਕਿਸਮਤ ਇਸ ਉਪਾਅ ਨੂੰ ਚਮਕਾ ਸਕਦੀ ਹੈ, ਕਿਉਂਕਿ ਸਾਨੂੰ ਨਹੀਂ ਪਤਾ ਕਿ ਕਿਸੇ ਦੀ ਕਿਸਮਤ ਕਦੋਂ ਸੱਤਵੇਂ ਅਸਮਾਨ ਨੂੰ ਛੂਵੇਗੀ। ਇਸੇ ਤਰੀਕੇ ਦੇ ਨਾਲ ਖੁਦ ਪਰਮਾਤਮਾ ਵੀ ਸੱਚੇ ਦਿਲ ਨਾਲ ਕੀਤੇ ਗਏ ਉਪਾਅ ਨੂੰ ਅਸਫਲ ਨਹੀਂ ਕਰਦਾ। ਜੇਕਰ ਕੋਈ ਭੈਣ ਆਪਣੇ ਭਰਾ ਦੇ ਲਈ ਇਹ ਉਪਾਅ ਕਰਦੀ ਹੈ ਤੇ ਖੁਦ ਪਰਮਾਤਮਾ ਵੀ ਇਸ ਕੀਤੇ ਗਏ ਉਪਾਅ ਨੂੰ ਵਿਅਰਥ ਨਹੀਂ ਜਾਣ ਦਿੰਦਾ, ਕਿਉਂਕਿ ਇਸ ਵਿੱਚ ਇੱਕ ਭੈਣ ਦਾ ਹੱਥ ਹੁੰਦਾ ਹੈ, ਉਸ ਦਾ ਆਪਣੇ ਭਰਾ ਪ੍ਰਤੀ ਪਿਆਰ, ਸਨੇਹ, ਸੱਚੀ ਸ਼ਰਧਾ ਹੈ। ਇਸ ਸ਼ਰਧਾ ਨੂੰ ਦੇਖ ਕੇ ਪਰਮਾਤਮਾ ਇਸ ਉਪਾਅ ਨੂੰ ਸਫਲ ਬਣਾਉਂਦਾ ਹੈ। ਹੁਣ ਜੇਕਰ ਗਲਤੀ ਨਾਲ ਵੀ ਕੋਈ ਭਾਦਰਾ ਕਾਲ ਦੌਰਾਨ ਭਰਾ ਨੂੰ ਰੱਖੜੀ ਬੰਨ੍ਹਦਾ ਹੈ ਤਾਂ ਭਾਦਰਾ ਦੇ ਕ੍ਰੋਧ ਤੋਂ ਕਿਵੇਂ ਬਚਿਆ ਜਾਵੇ, ਕਿਹੜੇ ਉਪਾਅ ਸਾਨੂੰ ਕਰਨੇ ਚਾਹੀਦੇ ਨੇ ਤਾਂ ਜੋ ਭਰਾ ਨੂੰ ਕੋਈ ਮੁਸੀਬਤ ਨਾ ਆਵੇ। ਇਸੇ ਤਰੀਕੇ ਦੇ ਨਾਲ ਇਹ ਮੰਨਿਆ ਜਾਂਦਾ ਏ ਕਿ ਜੇਕਰ ਅਸੀਂ ਭਾਦਰਾਂ ਦਾ ਸਤਿਕਾਰ ਕਰਦੇ ਹਾਂ, ਨਿਯਮਾਂ ਦੇ ਅਨੁਸਾਰ ਉਸ ਦੀ ਪੂਜਾ ਕਰਦੇ ਹਾਂ, ਉਸ ਦੇ ਬਾਰਾਂ ਨਾਮਾਂ ਦਾ ਜਾਪ ਕਰਦੇ ਹਾਂ, ਤਾਂ ਤੁਸੀਂ ਭਾਦਰਾਂ ਦੇ ਕ੍ਰੋਧ ਤੋਂ ਵੀ ਬਚ ਜਾਓਗੇ। ਤੇ ਇਸ ਦੇ ਨਾਲ ਮਾਂ ਲਕਸ਼ਮੀ ਦੇ ਨਾਲ ਹੋਰ ਦੇਵਤਿਆਂ ਦੀ ਪੂਜਾ ਕਰੋ ਤੇ ਭਰਾ ਦੀ ਰੱਖਿਆ ਦੇ ਲਈ ਤੁਸੀਂ ਪ੍ਰਾਰਥਨਾ ਕਰੋ। ਪਰ ਭਰਾਵਾਂ ਦੀ ਖੁਸ਼ਹਾਲੀ ਦੇ ਲਈ ਤੁਹਾਨੂੰ ਭਾਦਰਾ ਕਾਲ ਦਾ ਵਿਸ਼ੇਸ਼ ਧਿਆਨ ਰੱਖਣਾ ਹੋਵੇਗਾ। ਹਰ ਸਮੱਸਿਆ ਦਾ ਹੱਲ ਸ਼ਾਸਤਰਾਂ ਦੇ ਵਿੱਚ ਲਿਖਿਆ ਹੈ, ਪਰ ਜੇਕਰ ਔਰਤਾਂ, ਜੇਕਰ ਕੋਈ ਪਤਨੀ ਮਹਿਸੂਸ ਕਰਦੀ ਹੈ ਕਿ ਉਸਦੇ ਪਤੀ ਨੂੰ ਉਸਦੇ ਪਰਿਵਾਰ ਦੇ ਮੈਂਬਰ ਸਤਿਕਾਰ ਨਹੀਂ ਦਿੰਦੇ, ਤਾਂ ਤੁਸੀਂ ਇਹ ਬਹੁਤ ਸੌਖਾ ਜਿਹਾ ਉਪਾਅ ਵੀ ਕਰ ਸਕਦੇ ਹੋ। ਤੁਸੀਂ ਕੁਝ ਦਿਨਾਂ ਵਿੱਚ ਇਸ ਦਾ ਪ੍ਰਭਾਵ ਦੇਖੋਗੇ। ਤੁਹਾਡੇ ਪਤੀ ਨੂੰ ਤੁਹਾਡੇ ਘਰ ਵਿੱਚ ਉਹ ਸਤਿਕਾਰ ਮਿਲੇਗਾ ਜਿਸ ਦਾ ਉਹ ਹੱਕਦਾਰ ਏ। ਹਰ ਕੋਈ ਚਾਹੁੰਦਾ ਏ ਕਿ ਸਮਾਜ ਵਿੱਚ ਹਰ ਕੋਈ ਉਸ ਦਾ ਸਤਿਕਾਰ ਕਰੇ, ਉਸ ਨੂੰ ਸਤਿਕਾਰ ਮਿਲੇ। ਕਈ ਵਾਰ ਅਜਿਹਾ ਹੁੰਦਾ ਹੈ ਕਿ ਨਕਾਰਾਤਮਕ ਊਰਜਾ ਵਾਲੇ ਵਿਅਕਤੀ ਨੂੰ ਸਹੀ ਸਤਿਕਾਰ ਨਹੀਂ ਮਿਲਦਾ।
ਤੇ ਇਸ ਦੇ ਨਾਲ ਹੀ ਜੋਤਿਸ਼ ਵਿੱਚ ਕੁਝ ਅਜਿਹੇ ਉਪਾਅ ਦੱਸੇ ਗਏ ਨੇ ਜਿਨ੍ਹਾਂ ਦੀ ਵਜ੍ਹਾ ਨਾਲ ਵਿਅਕਤੀ ਦੀ ਇੱਜ਼ਤ, ਪੈਸਾ ਤੇ ਨੌਕਰੀਆਂ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਂਦੀਆਂ ਨੇ। ਨਾਲ ਹੀ ਬਹੁਤ ਸਾਰੇ ਲੋਕ ਤੁਹਾਡਾ ਸਤਿਕਾਰ ਕਰਨ ਲੱਗ ਪੈਂਦੇ ਨੇ। ਤੇ ਆਓ ਜਾਣਦੇ ਹਾਂ ਕੁਝ ਅਜਿਹੇ ਉਪਾਅ ਬਾਰੇ, ਜੇਕਰ ਤੁਸੀਂ ਸਮਾਜ ਤੇ ਆਪਣੇ ਸਹੁਰੇ ਘਰ ਦੇ ਵਿੱਚ ਇੱਜ਼ਤ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਰਾਤ ਨੂੰ ਸੌਂਦੇ ਸਮੇਂ ਤਾਂਬੇ ਦੇ ਭਾਂਡੇ ਵਿੱਚ ਪਾਣੀ ਰੱਖਣਾ ਪਵੇਗਾ ਤੇ ਉਸ ਭਾਂਡੇ ਵਿੱਚ ਸੋਨੇ ਜਾਂ ਚਾਂਦੀ ਦਾ ਸਿੱਕਾ ਜਾਂ ਫਿਰ ਕੋਈ ਗਹਿਣਾ ਰੱਖਣਾ ਹੋਵੇਗਾ ਤੇ ਸਵੇਰੇ ਉੱਠਣ ਤੋਂ ਬਾਅਦ ਸਭ ਤੋਂ ਪਹਿਲਾਂ ਮੂੰਹ ਖੋਲ੍ਹੇ ਬਿਨਾਂ ਉਹ ਪਾਣੀ ਪੀਣਾ ਪਵੇਗਾ। ਅਜਿਹਾ ਕਰਨ ਦੇ ਨਾਲ ਵਿਅਕਤੀ ਨੂੰ ਸਹੀ ਸਤਿਕਾਰ ਮਿਲਣਾ ਸ਼ੁਰੂ ਹੋ ਜਾਂਦਾ ਹੈ ਤੇ ਨਾਲ ਹੀ ਇਸ ਉਪਾਅ ਨਾਲ ਤੁਹਾਡੀ ਜ਼ਿੰਦਗੀ ਦਾ ਸਾਰਾ ਤਣਾਅ ਵੀ ਖਤਮ ਹੋ ਜਾਂਦਾ ਹੈ। ਤੁਹਾਡੇ ਮਨ ਜਾਂ ਦਿਲ ਵਿੱਚ ਕੋਈ ਵੀ ਤਣਾਅ ਖਤਮ ਹੋ ਜਾਵੇਗਾ। ਰਾਤ ਨੂੰ ਸੌਂਦੇ ਸਮੇਂ ਆਪਣੇ ਬਿਸਤਰੇ ਦੇ ਹੇਠਾਂ ਇੱਕ ਭਾਂਡੇ ਵਿੱਚ ਕੁਝ ਪਾਣੀ ਰੱਖੋ ਤੇ ਸਵੇਰੇ ਉਸ ਪਾਣੀ ਨੂੰ ਘਰ ਦੇ ਬਾਹਰ ਸੁੱਟ ਦਿਓ। ਅਜਿਹਾ ਕਰਨ ਨਾਲ ਜੇਕਰ ਕੋਈ ਬਹਿਸ ਹੁੰਦੀ ਹੈ ਜਾਂ ਕੋਈ ਵਿਅਕਤੀ ਤੁਹਾਡੇ ਤੇ ਕੋਈ ਦੋਸ਼ ਲਗਾਉਂਦਾ ਹੈ ਤਾਂ ਉਹ ਵੀ ਸੱਚ ਸਾਬਿਤ ਨਹੀਂ ਹੁੰਦਾ। ਇਸ ਉਪਾਅ ਨੂੰ ਕਰਨ ਨਾਲ ਤੁਹਾਨੂੰ ਹਰ ਤਰ੍ਹਾਂ ਦੇ ਵਿਵਾਦਾਂ ਤੋਂ ਸੁਰੱਖਿਆ ਮਿਲਦੀ। ਇਸ ਨਾਲ ਤੁਹਾਡੇ ਤੇ ਜੋ ਵੀ ਨਕਾਰਾਤਮਕਤਾ ਹੈ ਜਾਂ ਜੇਕਰ ਘਰ ਵਿੱਚ ਨਕਾਰਾਤਮਕਤਾ ਹੈ ਤਾਂ ਉਹ ਸਭ ਇਸ ਪਾਣੀ ਨਾਲ ਘਰ ਤੋਂ ਬਾਹਰ ਚਲਾ ਜਾਵੇਗਾ। ਤੇ ਜੇਕਰ ਤੁਸੀਂ ਇਹ ਉਪਾਅ ਰੋਜ਼ਾਨਾ ਕਰੋਗੇ ਤਾਂ ਕੁਝ ਦਿਨਾਂ ਵਿੱਚ ਤੁਹਾਨੂੰ ਇਸ ਦਾ ਪ੍ਰਭਾਵ ਦਿਖਾਈ ਦੇਣਾ ਸ਼ੁਰੂ ਹੋ ਜਾਵੇਗਾ। ਭਗਤ ਸਮਾਜ ਸਤਿਕਾਰ ਪ੍ਰਾਪਤ ਕਰਨ ਨਾਲ ਜੁੜੀਆਂ ਸਮੱਸਿਆਵਾਂ ਲਈ ਜੇਕਰ ਤੁਹਾਨੂੰ ਨੌਕਰੀ ਮਿਲ ਰਹੀ ਹੈ, ਤੁਹਾਡਾ ਕਾਰੋਬਾਰ ਨਹੀਂ ਚੱਲ ਰਿਹਾ, ਤੁਹਾਨੂੰ ਕਬੂਤਰਾਂ ਤੇ ਪੰਛੀਆਂ ਨੂੰ ਚੌਲ ਤੇ ਬਾਜਰੇ ਦਾ ਮਿਸ਼ਰਣ ਖਵਾਉਣਾ ਚਾਹੀਦਾ ਹੈ। ਤੁਹਾਨੂੰ ਸ਼ੁੱਕਰਵਾਰ ਨੂੰ ਚੌਲ ਖਰੀਦਣੇ ਚਾਹੀਦੇ ਨੇ ਤੇ ਸ਼ਨੀਵਾਰ ਤੋਂ ਇਹ ਪ੍ਰਕਿਰਿਆ ਸ਼ੁਰੂ ਕਰਨੀ ਚਾਹੀਦੀ ਹੈ। ਅਜਿਹਾ ਕਰਨ ਨਾਲ ਬਹੁਤ ਸਾਰੇ ਲਾਭ ਹੁੰਦੇ ਆ ਤੇ ਮਾਣ ਦੇ ਨਾਲ ਨਾਲ ਪੈਸੇ ਨਾਲ ਜੁੜੀਆਂ ਸਮੱਸਿਆਵਾਂ ਵੀ ਦੂਰ ਹੋ ਜਾਂਦੀਆਂ ਨੇ। ਜੇਕਰ ਤੁਹਾਨੂੰ ਨੌਕਰੀ ਮਿਲ ਰਹੀ ਹੈ ਤਾਂ ਤੁਹਾਨੂੰ ਨੌਕਰੀ ਵੀ ਮਿਲਦੀ ਹੈ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਛੋਟਾ ਜਿਹਾ ਉਪਾਅ, ਜਾਣਕਾਰੀ ਤੇ ਗਲਤੀਆਂ ਸਾਨੂੰ ਭੁੱਲ ਕੇ ਵੀ ਰੱਖੜੀ ਦੇ ਤਿਉਹਾਰ ਤੇ ਬਿਲਕੁਲ ਨਹੀਂ ਕਰਨੀਆਂ ਚਾਹੀਦੀਆਂ। ਇਹ ਕੁਝ ਗੱਲਾਂ ਦਾ ਤੁਸੀਂ ਖਾਸ ਕਰਕੇ ਰੱਖੜੀ ਦੇ ਤਿਉਹਾਰ ਤੇ ਧਿਆਨ ਰੱਖਣਾ ਹੋਵੇਗਾ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਤੇ ਜਾਣਕਾਰੀ ਚੰਗੀਆਂ ਲੱਗਦੀਆਂ, ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।